ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ ਫੇਰ। ਅੱਜ ਆਪਾਂ ਹੋ ਗਏ ਤਿਆਰ ਤੇ ਆਪਾਂ ਜਾਣਾ ਕਾਫੀ ਦੂਰ ਤੇ ਨਾਲ ਸਾਡੇ ਬੱਚਾ ਪਾਰਟੀ। ਪਾਰਟੀ ਸਾਡੀ ਤਿਆਰ ਬਰ ਤਿਆਰ ਨਾਨਕਿਆਂ ਜਾਣ ਲਈ ਤੇ ਅਵਨੀਤ ਨੂੰ ਹੋ ਗਿਆ ਐਲਰਜੀ। ਅਰਾਧਿਆ ਕਹਿੰਦੀ, ਮੈਂ ਤਾਂ ਜਾਊਂਗੀ ਆਪਣੀ ਮਰਜ਼ੀ ਦੇ ਨਾਲ ਨਾਨਕੇ ਪਿੰਡ ਤੇ ਉੱਥੇ ਜਾ ਕੇ ਲਾਵਾਂਗੇ ਰੌਣਕਾਂ। ਅਵਨੀਤ ਕਹਿੰਦੀ, ਮੈਂ ਤਾਂ ਜਾਊਂਗੀ। ਤੇ ਰੋਟੀ ਬਣ ਚੁੱਕੀ ਹੈ ਮੇਰੇ ਦੋਸਤੋ। ਇਹ ਆਪਾਂ ਪ੍ਰਸ਼ਾਦਾ ਛਕ ਕੇ ਤੇ ਨਿਕਲ ਜਾਵਾਂਗੇ ਆਪਣੀ ਡਿਊਟੀ ਨੂੰ। ਤੇ ਫਰਿੱਜ ਵਿੱਚ ਦੇਖਿਆ ਤੇ ਪਈ ਸੀ ਆਪਣੀ ਲੱਸੀ ਫੇਵਰੇਟ। ਲੱਸੀ ਦੇ ਬਿਨਾਂ ਤਾਂ ਆਪਾਂ ਰੋਟੀ ਖਾਂਦੇ ਨਹੀਂ ਕਦੇ ਮੇਰੇ ਦੋਸਤੋ। ਸੋ ਲੱਸੀ ਤੋਂ ਬਾਅਦ ਅੱਜ ਦਾਦੀ ਸਾਡੀ, ਮਾਤਾ ਮੇਰੀ ਬਿਮਾਰ ਸੀ। ਇਹ ਮੱਖਣ ਦੀ ਰੋਟੀ ਦੇ ਨਾਲ ਪਰੌਂਠਾ, ਲੱਸੀ ਖਾ ਕੇ ਹੋ ਜਾ ਵਾਸੀ। ਕਿਆ ਬਾਤ ਹੈ ਮੇਰੇ ਦੋਸਤੋ। ਅਰਾਧਿਆ ਨੇ ਗਾਈ ਆਪਣੀ ਪੋਇਮ, लाल टमाटर बड़ा मज़ेदार, आहा टमाटर बड़ा मज़ेदार, एक बार खाया अबू को भी बाहर भगाया। ਅਵਨੀਤ ਹੋਈ ਹਾਸੇ ਨਾਲ ਪਟੋਲ ਮਟੋਲ। ਦਾਦੀ ਕਹਿੰਦੀ, ਟਮਾਟਰ ਗੋਲ ਗੋਲ, ਟਮਾਟਰ ਗੋਲ ਗੋਲ। ਅਵਨੀਤ ਕਰਦੀ ਦਾਦੀ ਦੀ ਸੇਵਾ। ਅੱਜ ਦਾਦੀ ਨੂੰ ਹੋ ਗਿਆ ਬੁਖਾਰ, ਸ਼ੂਗਰ ਵੱਧ ਚੁੱਕੀ ਹੈ 400 ਤੋਂ ਪਾਰ। ਕਿਤਨਾ ਪਿਆਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਅਰਾਧਿਆ ਥੱਲੇ ਲੇਟੀ ਹੋਈ ਹੈ, ਕਹਿੰਦੀ ਮੈਂ ਤਾਂ ਨਾਨਕੇ ਜਾਊਗੀ, ਜਾਊਗੀ, ਜਾਊਗੀ। ਤੇ ਆਪਾਂ ਵੀ ਚਲੇ ਗਏ ਜੀ ਪਿੰਡ ਤੋਂ ਬਾਹਰ ਤੇ ਰੋਪੜ ਸ਼ਹਿਰ ਨੂੰ ਕ੍ਰਾਸ ਕਰਦੇ ਹੋਏ ਪਹੁੰਚ ਚੁੱਕੇ ਨੇ ਮੇਰੇ ਦੋਸਤੋ ਬੇਲਾ ਚੌਂਕ ਤੇ ਬੱਚੇ ਚੌਂਕ ਦੇ ਦਰਮਿਆਨ। ਤੇ ਇੱਥੋਂ ਪਾਏ ਆਪਾਂ ਚਾਲੇ ਸਿੱਧੇ ਹੀ ਚੰਡੀਗੜ੍ਹ ਦੇ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਕਿਉਂਕਿ ਅੱਜ ਜੋ ਤੁਹਾਨੂੰ ਚੀਜ਼ ਦਿਖਾਉਣ ਜਾ ਰਿਹਾ ਮੇਰੇ ਦੋਸਤੋ, ਉਹ ਕੋਈ ਖਾਸ ਹੈ। ਹਾਵੜਾ ਬ੍ਰਿਜ ਕਲਕੱਤੇ ਵਾਲਾ ਬਿਨਾਂ ਪਿੱਲਰ ਤੋਂ ਤਿਆਰ ਰੋਪੜ ਸ਼ਹਿਰ ਦੇ ਵਿੱਚ। ਤੇ ਮਿੱਤਰਾਂ ਦੇ ਟੂਰ ਤੇ ਲੰਘ ਚੁੱਕੇ ਨੇ ਤੇ ਪਰਚੀ ਆਪਣੀ ਲੱਗਣੀ ਕੋਈ ਨਹੀਂ। ਤੇ ਪਹੁੰਚ ਚੁੱਕੇ ਨੇ ਮੇਰੇ ਦੋਸਤੋ ਚੰਡੀਗੜ੍ਹ ਕੋਰਟ ਦੇ ਵਿੱਚ। ਅੱਜ ਹੈ ਆਪਣੀ ਤਰੀਕ ਤੇ ਦੱਸਾਂਗੇ ਤੁਹਾਨੂੰ ਕੀ ਕੀ ਇੱਥੇ ਦਾ ਮਾਹੌਲ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਮੇਰੇ ਦੋਸਤੋ ਕਿ ਇੱਥੇ ਚਲਾਨ ਵਾਲਿਆਂ ਦੀ ਲਾਈਨਾਂ ਬਹੁਤ ਲੱਗੀਆਂ ਨੇ। ਅਸੀਂ ਖਿਚਾਈ ਫੋਟੋ, ਕਹਿੰਦੇ ਬਹੁਤ ਤੰਗੀਆਂ ਨੇ। ਉਹ ਮੌਕੇ ਬਾਰੇ ਭੁਗਤ ਲਿਆ ਕਰੋ ਭਾਈ, ਇੱਥੇ ਤਾਂ ਆ ਕੇ ਬੜੀ ਖੱਜਲ ਖੁਆਰ ਹੈ। ਤਾਂਹੀਓ ਕਹਿੰਦੇ ਨੇ ਚੰਡੀਗੜ੍ਹ ਦੀ ਤਰੀਕ ਤੇ ਪੁਲਿਸ ਦਾ ਕੀਤਾ ਚਲਾਨ, ਬਾਅਦ ਚ ਬੈਠਣਾ ਪੈਂਦਾ ਕਿਸੇ ਦੀ ਮਕਾਨ। ਨਿਕਲ ਗਏ ਆਪਾਂ ਆਪਣੀ ਜੱਜ ਸੈਸ਼ਨ ਦੀ ਤਰ੍ਹਾਂ। ਤੇ ਅੱਜ ਕੋਰਟ ਦੇ ਵਿੱਚ ਰਸ਼ ਬਾਹਲਾ ਸੀ ਤੇ ਆਪਾਂ ਨੀਚੋਂ ਜਾ ਰਹੇ ਸੀ ਤੇ ਉੱਪਰ ਦੇਖੋ ਤੁਸੀਂ ਜਿੱਥੇ ਸਾਡੀ ਤਰੀਕ ਸੀਗੀ, ਜੱਜ ਅਨੀਸ਼ ਗੋਇਲ। ਰੌਣਕ ਪੂਰੀ ਸੀ ਜੱਜ ਸਾਹਿਬ ਦੇ ਕੋਲ, ਭੀੜ ਭੜੱਕਾ ਫੁੱਲ ਸੀ। ਤੇ ਆਪਾਂ ਤਰੀਕ ਕਰੀ ਆਪਣੀ ਅਟੈਂਡ ਤੇ ਨਿਕਲ ਕੇ ਵਾਪਸੀ ਆਪਣੇ ਘਰ ਨੂੰ। ਤੇ ਸਾਹਮਣੇ ਸੀ ਚੱਪੜ ਚਿੜੀ ਦਾ ਉਹ ਸਥਾਨ ਜਿੱਥੇ ਬੈਠ ਕੇ ਇਤਿਹਾਸ ਲਿਖਿਆ ਸੀ ਉਸ ਮਹਾਨ ਯੋਧੇ ਦਾ।
ਤੇ ਬਾਕੀ ਮੋਹਾਲੀ ਸ਼ਹਿਰ ਕਾਫੀ ਡਿਵੈਲਪ ਹੋ ਰਿਹਾ ਇੱਥੇ, ਤੇ ਲਾਗ ਪਾਸ ਤੁਸੀਂ ਚੈੱਕ ਕਰ ਸਕਦੇ ਹੋ ਕਲੋਨੀਆਂ, ਇਹ ਫਲੈਟਸ, ਕਿਵੇਂ ਨਵੀਂ ਨਵੀਂ ਚੀਜ਼ਾਂ ਐਡ ਹੋ ਗਈਆਂ। ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣਾ ਫਾਈਨਲੀ ਆਪਣੇ ਘਰ ਤੇ ਆਪਣੇ ਗਾਰਡਨ ਦਾ ਰਿਵਿਊ ਦਿੰਦੇ ਹਾਂ ਜੀ। ਮੂਲੀਆਂ ਸਾਡੀਆਂ ਹੋ ਗਈਆਂ ਬਿਮਾਰ, ਪਤਾ ਨਹੀਂ ਪਾਣੀ ਜ਼ਿਆਦਾ ਲੱਗ ਗਿਆ, ਪਤਾ ਨਹੀਂ ਧੁੱਪ ਜ਼ਿਆਦਾ ਲੱਗ ਗਈ, ਇਹ ਤਾਂ ਕੁਮਲਾ ਗਈਆਂ। ਹੁਣ ਕਾਫੀ ਦੋਸਤਾਂ ਸੱਜਣਾਂ ਨੂੰ ਪੁੱਛਿਆ, ਭਾਈ ਦੱਸੋ ਇਹਦਾ ਹੱਲ ਕੀ ਹੈ, ਤੇ ਮੈਸੇਜ ਕਿਸੇ ਦਾ ਕੋਈ ਆਇਆ ਨਹੀਂ ਹੈਗਾ। ਮੂਲੀਆਂ ਦਾ ਹਾਲ ਮਾੜਾ ਹੈ। ਟਮਾਟਰਾਂ ਦੇ ਬੂਟੇ ਦੋ ਕਾਮਯਾਬ ਹੋਏ, ਚਾਰ ਸੁੱਕ ਚੁੱਕੇ ਨੇ ਆਪਣੇ। ਤੇ ਬਾਕੀ ਵੀ ਜਿਹੜੀ ਵੇਲ ਬੂਟੀ ਲਾਈ ਹੋਈ ਸੀ ਆਪਾਂ ਨੇ ਤਕਰੀਬਨ ਕੱਦੂ ਘੀਏ ਦੀ ਵੇਲਾਂ, ਉਹ ਵੀ ਉੱਥੇ ਹੀ ਖੜ੍ਹੀਆਂ ਨੇ, ਅੱਗੇ ਗਰੋ ਨਹੀਂ ਕਰ ਰਹੀਆਂ। ਜਿਹੜੀ ਸਾਡੇ ਕੋਲ ਕਾਮਯਾਬ ਚੀਜ਼ ਹੈ ਉਹ ਹੈਗੀ ਇਸ ਟਾਈਮ ਪਾਲਕ, ਧਨੀਆ, ਮੇਥੀ, ਆਪਣੇ ਬੂਟੇ ਹੋ ਗਏ ਜਿਹੜੇ ਫਰੂਟਸ ਦੇ, ਉਹ ਚੀਜ਼ਾਂ ਵਧੀਆ ਚੱਲੀਆਂ ਆਪਣੀਆਂ। ਤੇ ਬਾਕੀ ਕੋਈ ਖਾਸ ਨਹੀਂ ਹੈਗਾ ਇਹਨਾਂ ਵਿੱਚ। ਭਿੰਡੀਆਂ ਸੋਹਣੀਆਂ ਤੁਰੀਆਂ ਹੋਈਆਂ, ਲੇਕਿਨ ਬਿਮਾਰੀ ਸੁੰਡੀ ਦੀ ਲੱਗੀ ਹੋਈ ਹੈ ਇਹਨੂੰ। ਫਿਰ ਵੀ ਗਾਰਡਨ ਨੂੰ ਤਕਰੀਬਨ ਸਰਦੀਆਂ ਦੇ ਵਿੱਚ ਆਪਾਂ ਤਿਆਰ ਕਰਾਂਗੇ ਪ੍ਰੋਪਰ, ਕਿਉਂਕਿ ਇੱਕ ਤਾਂ ਵਧੀਆ ਮੌਸਮ ਹੋ ਜਾਏਗਾ ਹਰੇਕ ਚੀਜ਼ ਵਾਸਤੇ। ਤੇ ਬਾਕੀ ਦਿਨ ਦੀ ਸ਼ੁਰੂਆਤ ਆਪਣੀ ਸਵੇਰੇ ਇੱਦਾਂ ਹੁੰਦੀ ਹੈ। ਸਵੇਰੇ ਉੱਠਦੇ ਸਾਰ ਹੀ ਸਭ ਤੋਂ ਪਹਿਲਾਂ ਆਪਾਂ ਪੀਰਾਂ ਦੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਗੁਰੂ ਘਰ ਜਾਂਦੇ ਹਾਂ, ਤੇ ਗੁਰੂ ਘਰ ਜਾਣ ਤੋਂ ਬਾਅਦ ਆਪਣੇ ਘਰ ਤੋਂ, ਆਪਣੇ ਪਿੰਡ ਤੋਂ ਸ਼ੁਰੂਆਤ ਕਰਦੇ ਹਾਂ ਆਪਣੇ ਦਿਨ ਦੀ। ਤੇ ਤੁਸੀਂ ਕਿਵੇਂ ਸ਼ੁਰੂਆਤ ਕਰਦੇ ਹੋ, ਤੁਸੀਂ ਜ਼ਰੂਰ ਦੱਸਿਓ ਇਸ ਵੀਡੀਓ ਨੂੰ ਦੇਖ ਕੇ। ਕਮੈਂਟ ਜ਼ਰੂਰ ਕਰਿਓ ਕਿਵੇਂ ਦੀ ਲੱਗੀ ਵੀਡੀਓ, ਸਬਸਕ੍ਰਾਈਬ ਸਾਨੂੰ ਜ਼ਰੂਰ ਕਰਿਓ ਚੈਨਲ ਨੂੰ। ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਵੀਡੀਓਸ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਦੇਖਦੇ ਹੋ ਸਾਡੇ ਪਿੰਡ ਦੇ ਮਾਹੌਲ। ਅਸੀਂ ਸਾਰੀ ਵੀਡੀਓ ਸੱਭਿਆਚਾਰਕ ਤੇ ਪਰਿਵਾਰਕ ਵਾਲੀਆਂ ਪਾਉਂਦੇ ਨੇ ਮੇਰੇ ਵੇਸ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਪਿੱਪਲ ਦੇ ਬੂਟੇ ਦੇ ਨਾਲ ਤੁਹਾਡਾ ਕੀ ਖਿਆਲ ਹੈ? ਤੇ ਸਟੇਜ ਲੱਗ ਚੁੱਕੀ ਹੈ ਬਾਬਿਆਂ ਦੇ ਮੇਲੇ ਦੀ, ਤੇ ਆਉਣ ਵਾਲੀ 3 ਜੂਨ ਨੂੰ ਕਹਿੰਦੇ ਮੇਰੇ ਵੀਰੋ ਇੱਥੇ ਹੋਣ ਵਾਲਾ ਮੇਲਾ। ਧੰਨਵਾਦ ਜੀ ਸਾਰਿਆਂ ਦਾ।